ਇਹ ਤੁਹਾਡੇ ਕਰਮਾਂ ਦਾ ਸਿੱਟਾ ਹੈ, ਐਸੇ ਰਿਸ਼ਤੇਦਾਰਾਂ ਦੇ ਨਾਲ ਮਿਲਾਪ ਹੋ ਜਾਣਾ। ਦੂਸਰੀ ਗੱਲ, ਜਦੋਂ ਪਾਂਡਵਾਂ ਕੌਰਵਾਂ ਦਾ ਯੁੱਧ ਸ਼ੁਰੂ ਹੋਇਆ ਤਾਂ ਤਾਂ ਬੁੱਧੀਜੀਵੀ ਪੁੱਛਦੇ ਤੇ ਵੀ ਜਿੱਤ ਕਿਹਦੀ ਹੋਊਗੀ? ਉਹ ਕਹਿੰਦੇ ਬਈ ਸਭ ਤੋਂ ਬੜੀ ਗੱਲ ਤੇ ਇਹ ਹੈ ਜਿਹੜਾ ਸਾਰਥੀ ਹੁੰਦਾ ਪਰਿਵਾਰ ਦਾ ਸੰਚਾਲਕ। ਫਿਰ ਕੌਣ ਜਿੱਤ ਜਾਊ? ਕਹਿੰਦਾ ਹਿਸਾਬ ਤੁਸੀਂ ਲਾ ਲਓ, ਜਾਂਦੇ ਸਾਰਥੀ ਕ੍ਰਿਸ਼ਨ ਭਗਵਾਨ ਵਰਗੇ ਹੈ। ਕੌਣ ਜਿੱਤ ਜਾਊ ਜੰਗ ਪਾਂਡਵਾਂ ਦੀ, ਸਾਰਥੀ ਜਿਨ੍ਹਾਂ ਦੇ ਕ੍ਰਿਸ਼ਨ ਮੁਰਾਰ ਭਾਈ। ਸਾਰੀ ਗੱਲ ਡਰਾਈਵਰ ਦੇ ਉੱਪਰ, ਸਾਰਥੀ ਦੇ ਉੱਪਰ ਮੁੱਕਦੀ ਆ। ਇਹਨਾਂ ਦੇ ਇਹਨਾਂ ਦੇ ਰੋਮ ਰੋਮ ਦੇ ਵਿੱਚ ਜਿਹੜੇ ਨਾਨਕਿਆਂ ਦੀ ਬਹੁਤ ਵੱਡੀ ਮਿਹਨਤ ਹੈ, ਜੀਵ ਦੇ ਕਰਮ ਹੈ ਇਹ ਚੌਹਾਨ ਸਾਹਿਬ, ਹੁਣ ਪੂਰਵ ਪੂਰਵੇ ਜਨਮਾਂ ਦੇ ਕਰਮ ਹੈ। ਕਿੰਨਾ ਚਿਰ ਮਾਪੇ ਦੀ ਛਾਇਆ ਰਹਿਣੀ, ਕਿਹਦੇ ਕਰਕੇ ਮੈਨੂੰ ਨਫਾ ਹੋਣਾ, ਕਿਹਦੇ ਕਰਕੇ ਮੈਨੂੰ ਘਾਟਾ ਹੋਣਾ, ਕਿਹਦੇ ਕਰਕੇ ਮੇਰੀ ਇੱਜ਼ਤ ਵਧਣੀ। ਬਹੁਤ ਵੱਡਾ ਨਾਨਕਿਆਂ ਦਾ ਰੋਲ ਹੈ। ਇਹ ਵੀ ਬੜੇ ਕਿਸਮਤ ਵਾਲੇ ਹੈ, ਬਹੁਤ ਬੜਾ ਯੁੱਗ ਦੇ ਵਿੱਚ ਪੁੰਨ ਹੈ ਇਹਨਾਂ ਦਾ। ਨਾਲ ਫਿਰ ਤੁਹਾਡੀ ਦੂਸਰੀ ਗੱਲ ਪਰੰਪਰਾ ਆ, ਪਹਿਲੇ ਭਗਤ ਜੀ ਪੱਗ ਦੀ ਗੱਲ ਕਰਦੇ ਤੇ ਸਾਡੇ ਉਹਦਾ ਬਿਲਕੁਲ ਪੂਰਾ ਸੂਝਵਾਨ ਹੈ, ਬੜੀ ਛਾਇਆ ਤੇਰੇ ਸਿਰ ਪਰ ਪਰਮੇਸ਼ਰ ਦੀ। ਸਾਡੇ ਬਜ਼ੁਰਗ ਕਹਿੰਦੇ ਤੇ ਵੀ ਪੱਗ ਨਹੀਂ, ਇਹ ਪੱਤ ਹੈ, ਇਹ ਮਾਪਿਆਂ ਦੀ ਪੱਤ ਹੈ, ਇਹ ਇਹ ਤੇਰੇ ਹੱਥ ਹੈ, ਤਿੰਨ ਪੁਰਸ ਵਾਸਤੇ ਸੌਂਪ ਦਿੱਤੀ ਔਰ ਸਾਨੂੰ ਪੂਰਾ ਆਸ ਔਰ ਵਿਸ਼ਵਾਸ ਹੈ ਤੇਰੇ ਉੱਪਰ। ਇਹ ਦੇਸ਼ ਨਹੀਂ ਵਿਦੇਸ਼ਾਂ ਵਿੱਚ ਜਾ ਕੇ ਬੜੀ ਅਕਲ ਗ੍ਰਹਿਣ ਕੀਤੀ ਹੈ। ਹੋਰ ਚੌਹਾਨ ਸਾਹਿਬ, ਜਿਹੜੀ ਸੇਵਾ ਪਾਣੀ ਦੀ ਗੱਲ ਹੈ, ਸਭ ਤੋਂ ਬੜੇ ਪ੍ਰੇਮ ਭਾਵ ਹੈ। ਮਹਾਰਾਜ ਗਰੀਬਦਾਸ ਜੀ ਕਹਿੰਦੇ ਤਾਂ ਸਵੇਰ ਤੇ ਆ ਕੇ ਦੇਖਣੀ ਸਾਰੀ ਗੱਲ, ਕਹਿੰਦੇ ਜੇ ਪ੍ਰੇਮ ਦੀ ਪਹਿਚਾਣ ਦੇਖਣੀ ਹੋਵੇ, ਪ੍ਰੇਮ ਕੀ ਰੀਤ ਨਾ ਛਿਪੇ ਛਪਾਈ ਜੀ, ਨੈਣ ਔਰ ਵੈਨ ਔਰ ਸੈਨ ਸੇ ਜਾਣੀ। ਖਾਣ ਪਾਨ ਨਾਲ ਨਹੀਂ, ਉਹਦੇ ਹਾਵ ਭਾਵ ਤੇ ਪਤਾ ਲੱਗ ਜਾਂਦਾ ਹੈ। ਕੋਈ ਅੰਤ ਨਹੀਂ ਹੈ ਸੇਵਾ ਦੇ ਵਿੱਚ ਰਿਹਾ। ਫਿਰ ਸਾਨੂੰ ਕਿੱਡੀ ਵੱਡੀ ਸਾਰੇ ਬਜ਼ੁਰਗਾਂ ਨੇ ਸਾਡੇ ਸਨਾਤਨ ਧਰਮ ਨੇ ਪਰੰਪਰਾ ਦਿੱਤੀ ਹੈ, ਦਾਨੀ ਦਾ ਦਾਨ ਤਦੇ ਪ੍ਰਫੁੱਲਤ ਹੁੰਦਾ ਹੈ ਜਿਹੜਾ ਧੀਆ ਪਕਸ਼ ਵਾਲੇ ਹੈ, ਜੇ ਨੀਵੇਂ ਹੋ ਕੇ ਦਾਨ ਕਰਦੇ ਹੈ। ਔਰ ਉਹਦੇ ਬਾਅਦ ਤੁਲਸੀਦਾਸ ਜੀ ਸਿਰਾ ਲਾ ਗਏ, ਆਵਤ ਕੋ ਆਦਰ ਕਰੇ, ਚਲਤ ਨਿਭਾਵੇ ਸੀਸ, ਤੁਲਸੀ ਐਸੇ ਮੀਤ ਕੋ ਮਿਲਿਓ ਬਿਸਵੇ ਬੀਸ। ਅਸੀਂ ਤਾਂ ਦਿਨ ਰਾਤ ਪਰਮੇਸ਼ਰ ਅੱਗੇ ਬੇਨਤੀ ਕਰਾਂਗੇ, ਤੁਹਾਡੇ ਵਰਗੇ ਸੱਜਣ ਪੁਰਸ਼, ਤੁਹਾਡੇ ਵਰਗੇ ਸੱਜਣ ਰਿਸ਼ਤੇਦਾਰ ਰੋਜ਼ ਸਾਨੂੰ ਮਿਲ ਮਿਲਦੇ ਮਿਲਾਉਂਦੇ ਰਹਿਣ। ਪਰਮੇਸ਼ਰ ਆਪਣੀ ਕਿਰਪਾ ਰੱਖੇ।
ਜੈ।